ਅਸਲਾਮੁਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਸਤਿ ਸ੍ਰੀ ਅਕਾਲ, ਰਾਮ ਰਾਮ ਦੋਸਤੋ। ਦੋਸਤੋ, ਮੈਂ ਯੂਟਿਊਬ ਚੈਨਲ ਆਪਣੇ ਤੇ ਲੈ ਕੇ ਆਇਆ ਹਾਂ Ali jantar mantar tantar YouTube channel ਤੇ ਨਾਰੀ ਵਸ਼ੀਕਰਨ ਮੰਤਰ। ਇਹ ਸ਼ੈਤਾਨ ਦਾ ਰਾਈ ਵਾਲਾ ਮੰਤਰ ਆ, ਬੜਾ ਹੀ ਪ੍ਰਭਾਵਸ਼ਾਲੀ ਆ। ਜਿਹੜਾ ਕਰੂਗਾ ਉਹਨੂੰ ਹੀ ਪਤਾ ਲੱਗੂਗਾ ਇਹਦੇ ਅਨੁਭਵ ਦਾ। ਤਾਂ ਮੰਤਰ ਨੰਬਰ ਦੋ ਸੌ ਉਨੱਤੀ, ਪੇਜ ਨੰਬਰ ਛੇ ਸੌ ਉਨੱਤੀ। बड़ पीपल का थान, जहाँ बैठा अजाजील शैतान, मेरी शबीह मेरी सूरत बन, मेरी शबीह मेरी सूरत बन कर फलानी को जा रान, जो ना राने तो धोबी की नाद, चमार की खाल, कुलाल की माटी पड़े। जो राजा चाहे राज को, मैं चाहूँ अपने काज को, मेरा काम ना होगा तो आनसी में तेरा दामन गीर रहूँगा। ਭਰਾਵੋ, ਸ਼ੈਤਾਨ ਦਾ ਮੰਤਰ ਆ, ਜਰਾ ਖਿਆਲ ਨਾਲ ਕਰਿਓ, ਬਿਨਾਂ ਗੁਰੂ ਦੀ ਪਰਮਿਸ਼ਨ ਤੋਂ ਨਾ ਕਰਿਓ, ਕਿਉਂਕਿ ਉਲਟ ਪੈ ਜਾਵੇ ਤਾਂ ਸ਼ੈਤਾਨ ਸਾਰੇ ਘਰ ਨੂੰ ਵੀ ਤਬਾਹ ਕਰ ਦਿੰਦਾ, ਜ਼ਿੰਦਗੀ ਤਬਾਹ ਕਰ ਦਿੰਦਾ। ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ, ਜਪ ਪੂਰੇ ਇੱਕੀ ਦਿਨ ਕਰਨਾ ਹੈ। ਜਪ ਦਾ ਸਮਾਂ ਅੱਧੀ ਰਾਤ ਨੂੰ ਹੋਵੇਗਾ। ਜਪ ਅਲਫ ਨੰਗੇ ਹੋ ਕੇ ਹੀ ਪੜ੍ਹਨਾ ਹੈ। ਇਸ ਮੰਤਰ ਦਾ ਜਪ ਇੱਕ ਸੌ ਗਿਆਰਾਂ ਵਾਰ ਰੋਜ਼ ਕੀਤਾ ਜਾਵੇਗਾ। ਜਪ ਕਰਨ ਲੱਗਿਆਂ ਇੱਕ ਸੌ ਗਿਆਰਾਂ ਦਾਣੇ ਰਾਈ ਦੇ ਹੱਥ ਵਿੱਚ ਫੜ ਲੈਣੇ ਆ ਜਾਂ ਫਿਰ ਕਿਸੇ ਛੋਟੀ ਜਿਹੀ ਕੌਲੀ ਦੇ ਵਿੱਚ ਰੱਖ ਲੈਣੇ ਆ ਤੇ ਇੱਕ ਰਾਈ ਦਾ ਦਾਣਾ ਚੁੱਕ ਕੇ ਮੰਤਰ ਪੜ੍ਹ ਕੇ ਅੱਗ ਵਿੱਚ ਪਾ ਕੇ ਜਲਾ ਦੇਣਾ। ਅੱਗ ਕੋਲਿਆਂ ਦੀ ਲੈਣੀ ਹੈ। ਇਸੇ ਤਰ੍ਹਾਂ ਇੱਕ ਸੌ ਗਿਆਰਾਂ ਦਾਣਿਆਂ ਤੇ ਮੰਤਰ ਪੜ੍ਹ ਕੇ ਅੱਗ ਵਿੱਚ ਪਾਉਂਦੇ ਜਾਣਾ, ਫੂਕਦੇ ਜਾਣਾ। ਯਾਨੀ ਜਿਸ ਜਗ੍ਹਾ ਤੇ ਫਲਾਣੀ ਸ਼ਬਦ ਆਇਆ ਹੈ ਮੰਤਰ ਦੇ ਵਿੱਚ, ਆ ਦੇਖ ਲਓ, ਇਹ ਫਲਾਣੀ ਸ਼ਬਦ ਆਇਆ। ਜਿਸ ਤਰ੍ਹਾਂ ਜਿਸ ਜਗ੍ਹਾ ਤੇ ਵੀ ਫਲਾਣੀ ਸ਼ਬਦ ਲਿਖਿਆ ਹੈ ਨਾ, ਉਸ ਦੀ ਥਾਂ ਤੇ ਉਸ ਇਸਤਰੀ ਯਾਨੀ ਉਸ ਨਾਰੀ ਨੂੰ ਜਿਹਨੂੰ ਤੁਸੀਂ ਵਸ਼ ਕਰਨਾ ਚਾਹੁੰਦੇ ਹੋ, ਉਸ ਦਾ ਨਾਮ ਲਿਆ ਜਾਵੇਗਾ। ਇੱਕ ਹੀ ਰੋਜ਼ ਜਪ ਕਰਨ ਨਾਲ ਉਹ ਇਸਤਰੀ ਜਿਸ ਦਾ ਨਾਮ ਲੈ ਕੇ ਤੁਸੀਂ ਰੋਜ਼ ਜਪ ਕਰਦੇ ਰਹੋਗੇ, ਤਾਂ ਉਹ ਇਸਤਰੀ ਜਪ ਕਰਨ ਵਾਲੇ ਕੋਲ ਆਪ ਹੀ ਆ ਜਾਵੇਗੀ।
ਉਸ ਨੂੰ ਤੁਹਾਡੇ ਤੋਂ ਬਿਨਾਂ ਇੱਕ ਮਿੰਟ ਵੀ ਚੈਨ ਨਹੀਂ ਮਿਲੇਗਾ। ਸ਼ੈਤਾਨ ਉਹਦੇ ਦਿਲ ਦਿਮਾਗ 'ਤੇ ਕਬਜ਼ਾ ਕਰਕੇ ਤੁਹਾਡੇ ਪੇਸ਼ ਕਰ ਦੇਵੇਗਾ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ, ਉਸੇ ਤਰ੍ਹਾਂ ਤੁਹਾਡੇ ਤੋਂ ਬਿਨਾਂ ਉਹ ਵੀ ਤੜਫੇਗੀ, ਲੇਕਿਨ ਗੁਰੂ ਤੋਂ ਬਿਨਾਂ ਨਾ ਕਰਿਓ, ਕਿਉਂਕਿ ਇਹ ਮੰਤਰ ਸ਼ੈਤਾਨ ਦਾ ਹੈ। ਆਪਣੇ ਗੁਰੂ ਤੋਂ ਬਿਨਾਂ ਇਜਾਜ਼ਤ ਨਹੀਂ ਕਰਨਾ। ਅਗਰ ਕਿਸੇ ਕੋਲ ਗੁਰੂ ਨਹੀਂ ਹੈ ਤਾਂ ਉਹ ਸਾਡੀ ਵੀ ਇਜਾਜ਼ਤ ਲੈ ਸਕਦਾ ਹੈ। ਤੇ ਅਗਲਾ ਮੰਤਰ ਵੀ ਸ਼ੈਤਾਨ ਦਾ ਹੀ ਹੈ, ਵਸ਼ੀਕਰਨ ਦਾ। ਤਾਂ ਦੋਸਤੋ, ਲੈ ਕੇ ਆ ਰਹੇ ਹਾਂ ਜਲਦੀ ਜਲਦੀ। ਮੰਤਰ ਤਾਂ ਕਾਫੀ ਲਿਖੇ ਜਾ ਚੁੱਕੇ ਆ, ਪਰ ਪਾਉਣ ਦਾ ਸਮਾਂ ਨਹੀਂ ਨਿਕਲਦਾ, ਕਿਉਂਕਿ ਕੰਮਾਂ ਦੇ ਵਿੱਚ ਬਿਜੀ ਹੁੰਦੇ ਆ। ਮੰਗਲਵਾਰ ਤੇ ਵੀਰਵਾਰ ਅਸੀਂ ਬੈਠਦੇ ਹਾਂ। ਜੇ ਕਿਸੇ ਨੇ ਆਉਣਾ ਹੋਵੇ ਤਾਂ ਇਹ ਐਡਰੈਸ ਹੈਗਾ ਬਾਬਾ ਅਲੀ ਖਾਨ ਚਿਸ਼ਤੀ ਮੇਰਾ ਨਾਮ ਹੈ, ਨਿਜ਼ਾਮੀ ਚਿਸ਼ਤੀ ਦਰਬਾਰ ਹੈ ਆਪਣਾ, ਜੋ ਹੈ ਕੈਂਪ ਕੱਪੜਾ ਮਾਰਕੀਟ ਨਜ਼ਦੀਕ ਪਾਣੀ ਵਾਲੀ ਟੈਂਕੀ। ਹੋਰ ਵੀ ਨਿਜ਼ਾਮੀ ਚਿਸ਼ਤੀ ਦਰਬਾਰ ਬੜੇ ਖੋਲ੍ਹੇ ਵੇ ਆ ਲੋਕਾਂ ਨੇ, ਪਰ ਇਹ ਆਪਣਾ ਚਾਲੀ ਸਾਲ ਪੁਰਾਣਾ ਨਿਜ਼ਾਮੀ ਚਿਸ਼ਤੀ ਦਰਬਾਰ ਹੈ। ਔਰ ਕੈਂਪ ਕੱਪੜਾ ਮਾਰਕੀਟ ਨਜ਼ਦੀਕ ਪਾਣੀ ਵਾਲੀ ਟੈਂਕੀ, ਜੋ ਹੈ ਨਾਨਕ ਨਗਰੀ ਮੋਗਾ ਦੇ ਵਿੱਚ। ਨਾਨਕ ਨਗਰੀ ਸਾਡਾ ਮਹੱਲਾ ਹੈ। ਕੈਂਪ ਕੱਪੜਾ ਮਾਰਕੀਟ 'ਚ ਆਉਂਗੇ, ਪਾਣੀ ਵਾਲੀ ਟੈਂਕੀ ਕੋਲ, ਪਾਣੀ ਵਾਲੀ ਟੈਂਕੀ ਤੋਂ ਅਲੀ ਬਾਬੇ ਦਾ ਦਰਬਾਰ ਜਾਂ ਨਿਜ਼ਾਮੀ ਚਿਸ਼ਤੀ ਦਰਬਾਰ, ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ। ਮੇਰਾ ਫੋਨ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ। ਦੋਸਤੋ, ਮੈਂ ਇਹ ਗ੍ਰੰਥ ਪੰਜ ਸੌ ਪੇਜ ਤੱਕ ਦਾ ਤਿਆਰ ਕੀਤਾ ਹੈ ਤੁਹਾਡੇ ਵਾਸਤੇ। ਜਿਹਨੇ ਲੈਣਾ ਹੋਵੇ ਲੈ ਸਕਦਾ। ਪੰਜ ਸੌ ਪੇਜਾਂ ਦਾ ਇਹ ਗ੍ਰੰਥ ਹੈ ਤੇ ਜਿਹਦੇ 'ਚ ਇੱਕ ਸੌ ਸੱਤਰ ਮੰਤਰ ਨੇ। ਤਾਂ ਇਸ ਦਾ ਹਦੀਆ ਥੋੜ੍ਹਾ ਕੋਸਟਲੀ ਹੈ ਜੋ ਰੱਖਿਆ ਹੈ। ਜੇ ਕਿਸੇ ਨੇ ਪੁੱਛਣਾ ਤਾਂ WhatsApp 'ਤੇ ਪੁੱਛ ਸਕਦਾ ਜਾਂ ਫਿਰ ਫੋਨ ਕਰਕੇ ਪੁੱਛ ਸਕਦਾ। ਇੱਕ ਸੌ ਸੱਤਰ ਮੰਤਰ ਜੋ ਹਰ ਗੱਦੀ ਵਾਲੇ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਵੀ ਮਰਜ਼ੀ ਤੁਸੀਂ ਗੱਦੀ ਕਰਦੇ ਹੋ ਜਾਂ ਫਿਰ ਆਮ ਵੀ ਹਰ ਘਰੇਲੂ ਬੰਦੇ ਦੀ ਇਹ ਲੋੜ ਹੈ, ਨੀਡ ਹੈ ਹਰ ਇੱਕ ਬੰਦੇ ਦੀ। ਹਰ ਇੱਕ ਚੀਜ਼ ਦਾ ਮੰਤਰ ਹੈ ਜੀ, ਪੜ੍ਹ ਕੇ ਵਿਧਵਤ ਲਿਖਿਆ ਹੋਇਆ ਪੂਰੀ ਵਿਧੀ ਨਾਲ। ਜੇ ਕਿਸੇ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਲਵੇ। ਪੰਜ ਸੌ ਪੇਜ ਦਾ ਇਸ ਤਰੀਕੇ ਨਾਲ ਬਾਈਂਡ ਕੀਤਾ ਹੋਇਆ ਹੀ ਹੈਗਾ, ਤਾਂ ਜੋ ਵੀ ਸ਼ਖਸ ਲੈਣਾ ਚਾਹਵੇ ਤਾਂ ਲੈ ਵੀ ਸਕਦਾ। ਠੀਕ ਹੈ ਜੀ, ਚਲੋ ਸ਼ੁਕਰੀਆ ਵੀਡੀਓ ਵਾਚ ਕਰਨ ਲਈ। ਜੇ ਚੰਗੀ ਲੱਗੀ ਹੈ ਤਾਂ ਲਾਈਕ ਕਰ ਦਿਓ। ਹਾਂ, ਇਹ ਪੰਜ ਸੌ ਪੇਜ ਦਾ ਵਾ ਤੇ ਹੁਣ ਆਪਾਂ ਇੱਕ ਹੋਰ ਕਰਨ ਲੱਗੇ ਹਾਂ ਕਿ ਸੌ ਸੌ ਪੇਜ ਦੇ ਗ੍ਰੰਥ ਇਹ ਲਿਖਣਾ ਮਤਲਬ ਕੱਢਾਂਗੇ, ਸੌ ਸੌ ਪੇਜ ਦੀ ਬਾਈਂਡ ਕਰ ਦਾਂਗੇ, ਜੋ ਹਰ ਕੋਈ ਬੰਦਾ ਲੈ ਸਕਦਾ ਵਾ।
ਠੀਕ ਹੈ ਦੋਸਤੋ, ਚਲੋ ਅੱਗੇ ਮੰਤਰ ਲਿਖੇ ਜਾ ਚੁੱਕੇ ਆ ਕਾਫੀ, ਹੌਲੀ ਹੌਲੀ ਸਾਰੇ ਦਿੰਨੇ ਆ। ਤਾਂ ਗੌਸੇ ਆਜ਼ਮ ਜੀ ਦਾ ਕਸੀਦਾ ਮੰਗਦੇ ਸੀਗੇ, ਉਹ ਵੀ ਲਿਖਣਾ ਸ਼ੁਰੂ ਕੀਤਾ ਹੋਇਆ ਵਾ। ਬਸ ਕੱਲ੍ਹ ਨੂੰ, ਕੱਲ੍ਹ ਤੱਕ ਉਹ ਵੀ ਪੂਰਾ ਹੋ ਜਾਊਗਾ, ਫਿਰ ਆਪਾਂ ਪਾ ਦਵਾਂਗੇ। ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦਿਖਾ ਦਾਂ ਕਿ ਇੱਕ ਕਸੀਦਾ ਗੌਸੀਆ ਰੂਹੀ ਹੈ, ਹਜ਼ਰਤ ਮਹਿਬੂਬੇ ਸੁਬਹਾਨੀ ਜਨਾਬ ਅਬਦੁਲ ਕਾਦਰ ਜਿਲਾਨੀ ਰਹਿਮਤੁੱਲਾਹ ਅਲੈਹ ਦਾ। ਹੁਣ ਮੈਂ ਤੁਹਾਨੂੰ ਇਹ ਵੀ ਦਿਖਾ ਦਵਾਂ ਕਿ ਪੰਜ ਸੌ ਪੇਜ ਕਿੱਥੋਂ ਤੱਕ ਹੁੰਦਾ ਹੈ। ਪੰਜ ਸੌ ਪੇਜ ਇੱਥੋਂ ਤੱਕ ਹੁੰਦਾ ਜੀ। ਠੀਕ ਹੈ, ਐਡਾ ਬੜਾ ਗ੍ਰੰਥ ਹੈ ਇਹ ਆਹ ਵਾਲਾ, ਜੋ ਆਪਾਂ ਫੋਟੋ ਸਟੇਟ ਕਰਵਾ ਕੇ ਬਾਈਂਡ ਕਰਵਾ ਕੇ ਦਿੰਦੇ ਹਾਂ। ਠੀਕ ਹੈ ਜੀ। ਅਗਰ ਕਿਸੇ ਨੇ ਲੈਣਾ ਹੋਵੇ ਤਾਂ ਇੱਕ ਇੱਕ ਮੰਤਰ ਲੱਖਾਂ ਲੱਖਾਂ ਦਾ ਹੈ ਜੀ, ਜੋ ਸਿੱਧ ਕਰੂਗਾ ਉਹਨੂੰ ਪਤਾ ਲੱਗੂਗਾ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਚੈਨਲ ਨੂੰ ਕਰ ਦਿਓ ਲਾਈਕ ਔਰ ਜੇ ਚੰਗਾ ਲੱਗਾ ਸ਼ੇਅਰ ਜ਼ਰੂਰ ਕਰਿਓ, ਔਰ ਜੇ ਹੋਰ ਵੀ ਚੰਗਾ ਲੱਗਾ ਤਾਂ ਕਮੈਂਟ ਕਰਕੇ ਕੁਛ ਵੀ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ।